ਭਗਤ ਰਵਿਦਾਸ ਜੀ ਦੀ ਸਾਖੀ, ਮਨ ਚੰਗਾ ਤਾਂ ਕਠੌਤੀ ਮੈਂ ਗੰਗਾ। ਇੱਕ ਵਾਰ ਪੰਡਤ ਗੰਗਾ ਰਾਮ ਤੇ ਉਹਦੇ ਸਾਥੀ ਗੰਗਾ ਤੇ ਤੀਰਥ ਯਾਤਰਾ ਲਈ ਜਾ ਰਹੇ ਸੀਗੇ। ਗਾਜੀਪੁਰ ਤੋਂ ਗੰਗਾ ਜਾ ਰਹੇ ਸੀਗੇ। ਰਾਹ ਵਿੱਚ ਤੁਰੇ ਜਾਂਦੇ ਨੇਗੇ ਤਾਂ ਜਿਹੜਾ ਪੰਡਤ ਸੀ ਗੰਗਾ ਰਾਮ, ਉਹਦੀ ਜੁੱਤੀ ਟੁੱਟ ਗਈ। ਤਾਂ ਉਹਨਾਂ ਨੇ ਦੇਖਿਆ, ਉਹ ਕਾਸ਼ੀ ਪਹੁੰਚ ਗਏ ਸੀਗੇ। ਉੱਥੇ ਦੇਖਿਆ ਵੀ ਹੁਣ ਜੁੱਤੀ ਦਾ ਕੀ ਕਰੀਏ, ਜੁੱਤੀ ਤਾਂ ਗੰਢਵਾਉਣੀ ਪਊਗੀ ਕਿਸੇ ਤੋਂ। ਤਾਂ ਜੁੱਤੀ ਗੰਢਣ ਵਾਲਾ ਵੀ ਮੋਚੀ ਦੀ ਉਹਨਾਂ ਨੂੰ ਲੋੜ ਸੀਗੀ। ਤਾਂ ਉਹਨਾਂ ਨੂੰ ਕਿਸੇ ਨੇ ਦੱਸਿਆ ਕਿ ਫਲਾਨੀ ਜਗ੍ਹਾ 'ਤੇ ਚਲੇ ਜਾਓ ਤੁਸੀਂ, ਉੱਥੇ ਦੁਕਾਨ ਆਗੀ ਇੱਕ, ਉਹ ਤੁਹਾਡੀ ਜੁੱਤੀ ਗੰਢ ਦੂਗਾ। ਤਾਂ ਪੰਡਤ ਜਿਹੜਾ ਸੀਗਾ ਗੰਗਾ ਰਾਮ ਤੇ ਉਹਦੇ ਸਾਥੀ ਚਲੇ ਗਏ ਉੱਥੇ। ਜਦੋਂ ਜਾ ਕੇ ਦੇਖਿਆ ਤਾਂ ਦੁਕਾਨ 'ਤੇ ਭਗਤ ਰਵਿਦਾਸ ਜੀ ਬੈਠੇ ਸੀਗੇ। ਤਾਂ ਪੰਡਤ ਨੇ ਕਿਹਾ ਕਿ ਵੀ ਮੇਰੀ ਜੁੱਤੀ ਟੁੱਟ ਗਈ, ਇਹਨੂੰ ਗੰਢ ਦਿਓ। ਤਾਂ ਭਗਤ ਰਵਿਦਾਸ ਜੀ ਨੇ ਉਹਦੀ ਪੰਡਤ ਦੀ ਜੁੱਤੀ ਗੰਢ ਤੀ। ਜਦੋਂ ਜੁੱਤੀ ਠੀਕ ਹੋ ਗਈ ਤਾਂ ਜਦੋਂ ਉਹ ਤੁਰਨ ਲੱਗੇ ਤਾਂ ਭਗਤ ਰਵਿਦਾਸ ਜੀ ਨੇ ਪੁੱਛਿਆ ਵੀ ਤੁਸੀਂ ਕਿੱਥੇ ਜਾ ਰਹੇ ਹੋਗੇ? ਤਾਂ ਪੰਡਤ ਨੇ ਕਿਹਾ ਕਿ ਅਸੀਂ ਤਾਂ ਗੰਗਾ ਤੇ ਜਾ ਰਹੇ, ਗੰਗਾ ਤੀਰਥ ਯਾਤਰਾ ਤੇ ਚੱਲੇ ਆਂਗੇ, ਗੰਗਾ ਇਸ਼ਨਾਨ ਕਰਨ ਜਾ ਰਹੇ ਆਂਗੇ, ਮਹਾਕੁੰਭ ਹੈਗਾ, ਵੀ ਹੋਰ ਵੀ ਬਹੁਤ ਸਾਰੇ ਯਾਤਰੀ ਜਾ ਰਹੇ ਨੇਗੇ ਤੇ ਅਸੀਂ ਵੀ ਜਾ ਰਹੇ ਆਂਗੇ। ਤੇ ਗੁਰੂ ਰਵਿਦਾਸ ਜੀ ਨੇ ਪੁੱਛਿਆ, ਭਗਤ ਰਵਿਦਾਸ ਜੀ ਨੇ, ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਜੇ ਮੇਰੀ ਤੁਸੀਂ ਦਮੜੀ ਲੈ ਜਾਓ ਨਾਲ। ਤਾਂ ਪੰਡਤ ਨੇ ਕਿਹਾ ਕਿ ਠੀਕ ਆ ਗੀ, ਠੀਕ ਆ, ਤੂੰ ਵੀ ਮੈਨੂੰ ਆਪਣੀ ਦਮੜੀ ਦੇ ਦੇ। ਤਾਂ ਜਦੋਂ ਤੁਰਨ ਲੱਗਿਆ ਪੰਡਤ, ਤਾਂ ਭਗਤ ਰਵਿਦਾਸ ਜੀ ਨੇ ਕਿਹਾ ਕਿ ਇਹ ਤੁਸੀਂ ਮੇਰੀ ਦਮੜੀ ਐਵੇਂ ਨਹੀਂ ਦੇਣੀ ਵੀ ਉੱਥੇ ਤੁਸੀਂ ਗੰਗਾ 'ਚ ਸੁੱਟ ਆਓ। ਤੁਸੀਂ ਇਹਨੂੰ ਮਾਂ ਗੰਗਾ ਮਈਆ ਨੂੰ ਕਹਿਣਾ ਕਿ ਹੇ ਗੰਗਾ ਮਈਆ, ਇਹ ਦਮੜੀ ਤੇਰੇ ਭਗਤ ਰਵਿਦਾਸ ਨੇ ਦਿੱਤੀ ਹੈਗੀ, ਜੇ ਸਵੀਕਾਰ ਹੈਗੀ ਤਾਂ ਇਸ ਨੂੰ ਆਪਣਾ ਹੱਥ ਕੱਢ ਕੇ ਸਵੀਕਾਰ ਕਰੋ, ਇਹਨੂੰ ਲਓ। ਤਾਂ ਪੰਡਤ ਹੱਸਣ ਲੱਗਿਆ। ਪੰਡਤ ਕਹਿੰਦਾ, ਲੈ ਦੱਸ, ਇੰਨੇ ਇੰਨੇ ਉੱਥੇ ਤਾਂ ਹੀਰੇ ਜਵਾਹਰਾਤ, ਸੋਨਾ ਚਾਂਦੀ, ਇੰਨਾ ਇੰਨਾ ਕੁਛ ਲੋਕ ਦਾਨ ਕਰਦੇ ਨੇਗੇ, ਤੇਰੀ ਇਹ ਦਮੜੀ ਗੰਗਾ ਮਈਆ ਜ਼ਰੂਰ ਹੱਥ ਕੱਢ ਕੇ ਲਊਗੀ। ਤਾਂ ਭਗਤ ਰਵਿਦਾਸ ਨੇ ਕਿਹਾ ਕਿ ਬਸ ਤੂੰ ਐਸੇ ਤਰ੍ਹਾਂ ਹੀ ਕਹਿਣਾ ਗਾ ਵੀ ਉਹ ਨਹੀਂ ਉੱਥੇ ਸੁੱਟਣੀ ਤੂੰ ਗੰਗਾ ਤੇ ਜਾ ਕੇ ਇਹ ਮੇਰੀ ਦਮੜੀ, ਜਿਵੇਂ ਹੁਣ ਸਾਰੇ ਦਾਨ ਕਰਦੇ ਨੇਗੇ, ਉੱਥੇ ਸੁੱਟੀ ਜਾਂਦੇ ਨੇਗੇ ਦਾਨ, ਹਨਾ, ਕੋਈ ਚਾਹੇ ਹੀਰੇ ਪੁੰਨ ਕਰੇ, ਕੋਈ ਜਵਾਹਰ ਪੁੰਨ ਕਰੇ, ਕੋਈ ਹੀ ਚਾਂਦੀ ਸੋਨਾ ਕੁਛ ਵੀ, ਪਰ ਮੇਰੀ ਦਮੜੀ ਤੂੰ ਉਹਨੂੰ ਗੰਗਾ ਮਈਆ ਨੂੰ ਇਹ ਕਹਿਣਾ ਗਾ ਵੀ ਤੂੰ ਆਪ ਜੇ ਸਵੀਕਾਰ ਕਰੇਂਗੀ ਤਾਂ ਇਹ ਦਮੜੀ ਵੀ ਮੈਂ ਦੇਊਂਗਾ, ਵੀ ਤੇਰੇ ਭਗਤ ਨੇ ਕਿਹਾ ਗਾ। ਤਾਂ ਪੰਡਤ ਨੇ ਕਿਹਾ, ਠੀਕ ਹੈਗਾ। ਉਹ ਤੁਰੇ ਜਾ ਰਹੇ ਨੇਗੇ ਪੰਡਤ ਤੇ ਉਹਦੇ ਸਾਥੀ, ਤੇ ਪੰਡਤ ਮਨ ਹੀ ਮਨ ਹੱਸ ਰਿਹਾ ਗਾ, ਕਹਿੰਦਾ ਵੀ ਦੇਖ ਲਾ ਵੀ ਕਿਸ ਤਰ੍ਹਾਂ ਦੀਆਂ ਗੱਲਾਂ ਕਰਦਾ ਗਾ ਮੋਚੀ, ਵੀ ਇੰਨੀ ਦੁਨੀਆ ਉੱਥੇ ਇੰਨਾ ਦਾਨ ਪੁੰਨ ਕਰਦੀ ਹੈਗੀ, ਵੀ ਇਹਦੀ ਦਮੜੀ ਜ਼ਰੂਰ ਹੱਥ ਕੱਢ ਕੇ ਲਊਗੀ ਗੰਗਾ ਮਈਆ।
ਤੁਰੇ ਜਾਂਦੇ ਨੇਗੇ। ਪਹੁੰਚ ਗਏ ਜਦੋਂ ਗੰਗਾ 'ਤੇ, ਤਾਂ ਆਪਦੇ ਧਰਮ ਮੁਤਾਬਕ ਪੰਡਤ ਨੇ ਇਸ਼ਨਾਨ ਕੀਤਾ, ਧਰਮ ਮੁਤਾਬਕ ਉਹਨੇ ਆਪਦਾ ਦਾਨ ਪੁੰਨ ਕੀਤਾ। ਹੋਰ ਬਹੁਤ ਸਾਰੇ ਉੱਥੇ ਪੰਡਤ ਸੀਗੇ, ਇਸ਼ਨਾਨ ਕਰਦੇ ਸੀਗੇ। ਕੋਈ ਹੀਰੇ ਸੁੱਟ ਰਿਹਾ ਸੀਗਾ ਗੰਗਾ 'ਚ, ਕੋਈ ਜਵਾਹਰ, ਕੋਈ ਚਾਂਦੀ, ਕੋਈ ਸੋਨਾ, ਇਸੇ ਤਰ੍ਹਾਂ। ਤਾਂ ਉਹ ਪੰਡਤ ਨੇ ਵੀ ਆਪਦਾ ਸਾਰਾ ਕੁਛ ਧਰਮ ਮੁਤਾਬਕ ਕੀਤਾ, ਪੂਜਾ ਪਾਠ ਅਤੇ ਆਪਦਾ ਦਾਨ ਪੁੰਨ ਕਰਕੇ ਜਦੋਂ ਤੁਰਨ ਲੱਗਿਆ ਤਾਂ ਉਹਦੇ ਯਾਦ ਆਇਆ ਕਿ ਭਗਤ ਰਵਿਦਾਸ ਨੇ ਕਿਹਾ ਸੀਗਾ ਵੀ ਮੇਰੀ ਦਮੜੀ ਵੀ ਤੂੰ ਵੀ ਉਹ ਮਾਤਾ ਨੂੰ ਦੇਣੀ ਹੈ ਨਾ, ਗੰਗਾ ਮਈਆ ਨੂੰ। ਤਾਂ ਉਹ ਸੋਚਣ ਲੱਗਿਆ ਵੀ ਹੁਣ ਕੀ ਕਰਾਂ, ਵੀ ਇੰਨੇ ਲੋਕ ਦੇਖ ਰਹੇ ਨੇਗੇ, ਜੇ ਹੁਣ ਆਖੂੰਗਾ ਵੀ ਆ ਮਾਤਾ ਨੂੰ ਐਂ ਕਹੂੰਗਾ ਵੀ ਗੰਗਾ ਮਈਆ ਨੂੰ ਵੀ ਆਹ ਦਮੜੀ ਤੂੰ ਹੱਥ ਕੱਢ ਕੇ ਲੈ, ਵੀ ਇਹ ਸਵੀਕਾਰ ਕਰ, ਤਾਂ ਲੋਕ ਹੱਸਣਗੇ ਹੈ ਨਾ ਵੀ ਇਹ ਕੀ ਕਰ ਰਿਹਾ। ਪਰ ਫਿਰ ਉਹਨੇ ਸੋਚਿਆ ਕਿ ਜਦ ਹੁਣ ਕਿਹਾ ਹੀ ਹੈਗਾ ਰਵਿਦਾਸ ਭਗਤ ਨੇ, ਤਾਂ ਵੀ ਮੈਂ ਉਸੇ ਤਰ੍ਹਾਂ ਹੀ ਕਰ ਦਾਂਗਾ। ਚੱਲ ਵੀ ਜੇ ਲੋਕ ਹੱਸਣਗੇ ਵੀ ਤਾਂ ਹੀ ਕਹਿਣਗੇ ਵੀ ਹੈ ਨਾ ਵੀ ਇਹ ਭਗਤ ਰਵਿਦਾਸ ਨੇ, ਵੀ ਰਵਿਦਾਸ ਨੇ ਕਿਹਾ ਗਾ, ਵੀ ਇਹ ਕਿਹੜਾ ਮੈਂ ਆਪਦੇ ਵੱਲੋਂ ਕਹਿ ਰਿਹਾ ਗਾ ਵੀ। ਤਾਂ ਉਹਨੇ ਕੀ ਕੀਤਾ, ਉਹਨੇ ਕਿਹਾ ਗੰਗਾ ਮਈਆ ਨੂੰ ਐਂ ਦਮੜੀ ਕੋਲੇ ਹੱਥ 'ਚ ਰੱਖ ਕੇ ਕਹਿੰਦਾ, ਹੇ ਗੰਗਾ ਮਈਆ, ਵੀ ਤੇਰੇ ਭਗਤ ਰਵਿਦਾਸ ਨੇ ਆਹ ਦਮੜੀ ਭੇਜੀ ਹੈਗੀ, ਵੀ ਉਹਨੇ ਕਿਹਾ ਗਾ ਵੀ ਇਹ ਜੇ ਤੂੰ ਹੱਥ ਕੱਢ ਕੇ ਇਹਨੂੰ ਸਵੀਕਾਰ ਕਰੇਂਗੀ ਤਾਂ ਵੀ ਮੈਂ ਇਹ ਭੇਟਾ ਕਰੂੰਗਾ, ਵੀ ਨਹੀਂ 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 ਤਾਂ ਫਿਰ ਵੀ ਉਹਨੇ ਕਿਹਾ ਸੀਗਾ ਵੀ ਇਹ ਵਾਪਸ ਲੈ ਆਈ। ਜਦੋਂ ਉਹਨੇ ਕਿਹਾ ਇਸ ਤਰ੍ਹਾਂ ਵੀ ਗੰਗਾ ਮਈਆ ਤੂੰ ਇਹ ਆਪਦੀ ਆਹ ਵੀ ਭੇਟਾ ਸਵੀਕਾਰ ਕਰ ਭਗਤ ਰਵਿਦਾਸ ਦੀ ਦਮੜੀ, ਤਾਂ ਕੀ ਹੋਇਆ, ਗੰਗਾ ਮਈਆ ਨੇ ਹੱਥ ਕੱਢ ਲਿਆ ਬਾਹਰ। ਤਾਂ ਪੰਡਤ ਤਾਂ ਨਾਲੇ ਤਾਂ ਹੈਰਾਨ ਹੋਇਆ, ਨਾਲੇ ਡਰਿਆ ਵੀ ਆਹ ਕੀ, ਵੀ ਉੱਥੇ ਜਿਹੜੇ ਹੋਰ ਸਾਰੇ ਲੋਕ ਸੀਗੇ ਉਹ ਵੀ ਬਹੁਤ ਹੈਰਾਨ ਹੋਏ ਵੀ ਇੱਕ ਇੰਨੇ ਲੋਕ ਦਾਨ ਪੁੰਨ ਕਰ ਰਹੇ ਨੇ, ਅੱਜ ਤੱਕ ਲੱਖਾਂ ਲੋਕਾਂ ਨੇ ਦਾਨ ਪੁੰਨ ਕੀਤਾ ਗਾ, ਇੰਨੀ ਦੁਨੀਆ ਜਾਂਦੀ ਆ, ਕਿੰਨੇ ਸਾਲ ਹੋ ਗਏ, ਪਰ ਅੱਜ ਤੱਕ ਇਸ ਤਰ੍ਹਾਂ ਨਹੀਂ ਹੋਇਆ ਵੀ ਆਹ ਦਮੜੀ ਜਿਹੜੀ ਉਹ ਰਵਿਦਾਸ ਨੇ ਦਿੱਤੀ ਹੈਗੀ ਵੀ ਉਹ ਗੰਗਾ ਮਈਆ ਹੱਥ ਕੱਢ ਕੇ ਲੈ ਰਹੀ ਹੈਗੀ। ਤਾਂ ਉਹਨੇ ਹੱਥ ਕੱਢਿਆ, ਪੰਡਤ ਨੇ ਉਹ ਦਮੜੀ ਰੱਖਤੀ। ਤਾਂ ਜਦੋਂ ਉਹਨੇ ਸਵੀਕਾਰ ਕਰ ਲਈ ਤਾਂ ਗੰਗਾ ਮਈਆ ਵੀ ਕਹਿੰਦੀ ਹਾਂ ਵੀ ਮੇਰਾ ਭਗਤ ਹੈਗਾ, ਵੀ ਉਹਦੀ ਮਿਹਨਤ ਦੀ ਕਮਾਈ ਆ, ਦਸਾਂ ਨਹੁੰਆਂ ਦੀ ਕਿਰਤ ਹੈਗੀ, ਵੀ ਇਹ ਲੈ ਕੇ ਤਾਂ ਮੈਂ ਵੀ ਧੰਨ ਹੋ ਗਈ, ਵੀ ਉਹਦਾ ਕਰਜ਼ ਨਹੀਂ ਮੈਂ ਉਤਾਰ ਸਕਦੀ। ਤਾਂ ਜਦੋਂ ਉਹ ਪੰਡਤ ਮੁੜਨ ਲੱਗਿਆ ਤਾਂ ਉਹਨੇ ਕਿਹਾ, ਪੰਡਤਾ ਖੜ੍ਹ ਜਾ, ਕਹਿੰਦੀ ਵੀ ਮੈਂ ਵੀ ਉਹਨੂੰ ਆਪਦੇ ਵੱਲੋਂ ਇੱਕ ਭੇਟਾ ਦੇਣਾ ਚਾਹੂੰਗੀ। ਤਾਂ ਪੰਡਤ ਹੋਰ ਹੈਰਾਨ ਹੋ ਗਿਆ। ਤਾਂ ਪੰਡਤ ਜਦੋਂ ਗੰਗਾ ਮਈਆ ਨੇ ਇੱਕ ਦੂਜਾ ਹੱਥ ਕੱਢਿਆ ਤਾਂ ਉਹਦੇ ਵਿੱਚ ਇੱਕ ਕੰਗਣ ਸੀਗਾ। ਤਾਂ ਉਹਨੇ ਪੰਡਤ ਨੂੰ ਕਿਹਾ ਕਿ ਪੰਡਤਾ ਐਂ ਕਰੀਂ ਵੀ ਜਦੋਂ ਤੂੰ ਵਾਪਸ ਮੁੜੇਂਗਾ ਤਾਂ ਆਹ ਭਗਤ ਰਵਿਦਾਸ ਨੂੰ ਮੇਰੇ ਵੱਲੋਂ ਇਹ ਭੇਟਾ ਦੇ ਦੇਣੀ ਕੰਗਣ। ਕੰਗਣ ਬਹੁਤ ਸੋਹਣਾ ਸੀਗਾ, ਸੋਨੇ ਦਾ ਬਣਿਆ ਹੋਇਆ, ਵਿੱਚ ਹੀਰੇ ਜਵਾਹਰਾਤ ਜੜੇ ਹੋਏ।
ਜਦੋਂ ਉਹਨੇ ਪੰਡਤ ਨੇ ਉਹ ਲੈ ਲਿਆ ਕੰਗਣ, ਤਾਂ ਉਹ ਵਾਪਸ ਜਾਣ ਲੱਗਿਆ। ਤੁਰਿਆ ਜਾਂਦਾ ਗਾ, ਜਦੋਂ ਕਾਸੀ ਆਈ, ਜਦੋਂ ਭਗਤ ਰਵਿਦਾਸ ਦੀ ਉੱਥੇ ਜੇ ਦੁਕਾਨ ਸੀਗੀ ਉਹਦੀ, ਉੱਥੇ ਉਹਨੇ ਜਾਣਾ ਸੀਗਾ, ਭੇਟਾ ਦੇਣੀ ਸੀ, ਪਰ ਉਹਦੇ ਚਿੱਤ 'ਚ ਬੇਈਮਾਨੀ ਆ ਗਈ। ਨਾਲ ਕਹਿੰਦੇ ਤਾਂ ਹੁੰਦੇ ਆ ਕਿ ਮਾਇਆ ਤਾਂ ਵੱਡਿਆਂ ਵੱਡਿਆਂ ਨੂੰ, ਹੈ ਨਾ, ਮਾਇਆ ਨੂੰ ਦੇਖ ਕੇ ਤਾਂ ਵੱਡੇ ਵੱਡੇ ਡੋਲ ਜਾਂਦੇ ਹੈਗੇ। ਤਾਂ ਫਿਰ ਪੰਡਤ ਕੀ ਸੀਗਾ, ਪੰਡਤ ਦੇ ਵੀ ਬੇਈਮਾਨੀ ਆ ਗਈ ਦਿਲ 'ਚ। ਉਹਨੇ ਆਖਿਆ ਵੀ ਰਾਜੇ ਮਹਾਰਾਜੇ ਤੇ ਜੌਹਰੀ ਤਾਂ ਇਹਦੀ ਕੀਮਤ ਜਾਣਨ, ਵੀ ਇਹ ਜੁੱਤੀਆਂ ਗੰਢਣ ਵਾਲਾ ਇਹਦੀ ਕੀਮਤ ਕੀ ਜਾਣਦਾ ਗਾ। ਜਦੋਂ ਪੰਡਤ ਦੇ ਮਨ ਦੇ ਵਿੱਚ ਬੇਈਮਾਨੀ ਆ ਗਈ, ਤਾਂ ਉਹਨੇ ਸੋਚਿਆ ਕਿ ਵੀ ਇਹ ਜਿਹੜਾ ਕੰਗਣਾ ਗਾ, ਮੈਂ ਆਪਦੇ ਘਰੇ ਲੈ ਕੇ ਜਾਊਂਗਾ। ਤਾਂ ਉਹ ਘਰੇ ਲੈ ਗਿਆ, ਪੰਡਤਾਣੀ ਨੂੰ ਦਿਖਾਇਆ ਵੀ ਦੇਖ ਕਿੰਨਾ ਸੋਹਣਾ ਕੰਗਣਾ ਗਾ। ਪੰਡਤਾਣੀ ਦੇਖ ਕੇ ਬਹੁਤ ਖੁਸ਼ ਹੋ ਗਈ। ਜਦੋਂ ਉਹਨੇ ਪਾ ਕੇ ਦੇਖਿਆ, ਉਹਦੇ 'ਚੋਂ ਤਾਂ ਐਂ ਲਿਸ਼ਕਾਂ ਮਾਰਨ ਵੀ ਕਿੰਨਾ ਸੋਹਣਾ ਸੀਗਾ, ਹੈ ਨਾ, ਗੰਗਾ ਮਈਆ ਨੇ ਦਿੱਤਾ ਸੀਗਾ। ਤਾਂ ਪੰਡਤਾਣੀ ਨੇ ਪਾ ਕੇ ਦੇਖਿਆ ਤਾਂ ਉਹ ਕਹਿੰਦੀ ਵੀ ਦੇਖੀਂ ਵੀ ਇਹ ਤਾਂ ਰਾਜੇ ਮਹਾਰਾਜਿਆਂ ਦੇ ਪਾਉਣ ਵਾਲਾ ਗਾ, ਰਾਣੀ ਦੇ, ਵੀ ਆਪਾਂ ਇੰਨਾ ਮਹਿੰਗਾ ਕੰਗਣ ਕੀ ਕਰਨਾ, ਤੂੰ ਰਾਜੇ ਕੋਲੇ ਲੈ ਜਾ, ਉਹ ਰਾਣੀ ਨੂੰ ਦੇ ਦੂਗਾ ਅਤੇ ਰਾਣੀ ਪਾ ਲੂਗੀ ਇਹ ਕੰਗਣ ਅਤੇ ਆਪਾਂ ਨੂੰ ਬਹੁਤ ਸਾਰਾ ਇਨਾਮ ਮਿਲ ਜੂਗਾ। ਤਾਂ ਪੰਡਤ ਨੂੰ ਇਹ ਗੱਲ ਜਚ ਗਈ। ਤਾਂ ਉਹਨੇ ਕਿਹਾ, ਠੀਕ ਹੈਗਾ, ਵੀ ਮੈਂ ਜਾ ਕੇ ਰਾਜੇ ਕੋਲੇ ਜਾਂਦਾ ਗਾ, ਤਾਂ ਵੀ ਉਹ ਰਾਣੀ ਨੂੰ ਦੇ ਦੂਗਾ, ਨਾਲੇ ਆਪਾਂ ਨੂੰ ਕੋਈ ਇਨਾਮ ਦੇ ਦੂਗਾ, ਹੈ ਨਾ। ਉਹ ਚਲਿਆ ਗਿਆ ਰਾਜੇ ਕੋਲੇ। ਜਦੋਂ ਰਾਜੇ ਨੂੰ ਮਿਲਿਆ ਜਾ ਕੇ, ਦਿਖਾਇਆ ਕੰਗਣ, ਰਾਜਾ ਵੀ ਖੁਸ਼ ਹੋ ਗਿਆ ਵੀ ਕਿੰਨਾ ਸੋਹਣਾ ਕੰਗਣ ਹੈਗਾ। ਉਹਨੂੰ ਬਹੁਤ ਸਾਰਾ ਇਨਾਮ ਦਿੱਤਾ ਅਤੇ ਰਾਜੇ ਨੇ ਕੰਗਣ ਰਾਣੀ ਨੂੰ ਦੇ ਦਿੱਤਾ। ਰਾਣੀ ਨੇ ਦੇਖਿਆ ਜਦੋਂ ਕੰਗਣ, ਉਹ ਵੀ ਬਹੁਤ ਖੁਸ਼ ਹੋ ਗਈ। ਉਹਨੇ ਪਾ ਲਿਆ ਕੰਗਣ ਆਪਦੀ ਬਾਂਹ 'ਚ। ਜਦੋਂ ਪਾ ਲਿਆ ਤਾਂ ਉਹ ਆਪਦੀਆਂ ਗੋਲੀਆਂ ਬਾਂਦੀਆਂ ਨਾਲ ਜਾਂ ਆਪਦੀਆਂ ਸਹੇਲੀਆਂ ਨਾਲ ਬਾਗ 'ਚ ਗਈ ਘੁੰਮਣ ਫਿਰਨ। ਉੱਥੇ ਜਾ ਕੇ ਜਦੋਂ ਉਹਨੇ ਗੋਲੀਆਂ ਬਾਂਦੀਆਂ ਨੇ ਜਾਂ ਉਹਦੀਆਂ ਸਹੇਲੀਆਂ ਨੇ ਕਿਹਾ ਵੀ ਕਿੰਨਾ ਸੋਹਣਾ ਕੰਗਣ ਆ ਮਹਾਰਾਣੀ, ਪਰ ਹੈਗਾ ਇੱਕ ਹੀ ਹੈਗਾ। ਤਾਂ ਉਹਨਾਂ ਨੇ ਕਿਹਾ ਵੀ ਤੂੰ ਐਂ ਕਰ ਵੀ ਦੂਜਾ ਕੰਗਣ ਵੀ ਤੂੰ ਰਾਜੇ ਤੋਂ ਮੰਗਵਾ, ਵੀ ਫੇਰ ਹੀ ਸੋਹਣਾ ਲੱਗੂਗਾ, ਇੱਕ ਕੰਗਣ ਤੇਰੇ ਸੋਹਣਾ ਨਹੀਂ ਲੱਗਦਾ। ਰਾਣੀ ਨੂੰ ਵੀ ਗੱਲ ਜਚ ਗਈ। ਰਾਣੀ ਕਹਿੰਦੀ, ਹਾਂ ਵੀ ਇਹ ਤਾਂ ਠੀਕ ਆ, ਵੀ ਦੂਜਾ ਕੰਗਣ ਵੀ ਹੋਣਾ ਚਾਹੀਦਾ ਗਾ। ਚਲੀ ਗਈ ਭਾਈ। ਜਦੋਂ ਰਾਜੇ ਨੂੰ ਕਿਹਾ ਜਾ ਕੇ ਵੀ ਮੈਨੂੰ ਤਾਂ ਦੂਜਾ ਕੰਗਣ ਵੀ ਚਾਹੀਦਾ ਗਾ, ਤਾਂ ਰਾਜਾ ਕਹਿੰਦਾ, ਕੋਈ ਗੱਲ ਨਹੀਂ, ਆਪਾਂ ਕੰਗਣ ਦੀ ਕੀ ਗੱਲ ਆ, ਪੰਡਤ ਤੋਂ ਆਪਾਂ ਦੂਜਾ ਕੰਗਣ ਵੀ ਮੰਗਵਾ ਲੈਂਦੇ ਹਾਂ ਅਤੇ ਉਹਨੂੰ ਆਪਾਂ ਹੋਰ ਇਨਾਮ ਦੇ ਦਾਂਗੇ, ਮੂੰਹ ਮੰਗਿਆ ਇਨਾਮ। ਤਾਂ ਰਾਜੇ ਨੇ ਬੁਲਾ ਲਿਆ ਪੰਡਤ ਨੂੰ। ਪੰਡਤ ਜੀ ਨੂੰ ਬੁਲਾਇਆ ਜਦੋਂ, ਪੰਡਤ ਨੂੰ ਕਿਹਾ ਵੀ ਪੰਡਤਾ, ਵੀ ਇੱਕ ਜਿਹੜਾ ਕੰਗਣ ਤੂੰ ਲੈ ਕੇ ਆਇਆ ਸੀ, ਉਹਦੇ ਨਾਲ ਦਾ ਹੀ ਕੰਗਣ ਵੀ ਮੈਨੂੰ ਚਾਹੀਦਾ ਗਾ।
ਪੰਡਤ ਦੇਖਿਆ ਇੱਧਰ ਉੱਧਰ, ਉਹ ਤਾਂ ਬੁਰਾ ਫਸ ਗਿਆ। ਉਹ ਕਹਿੰਦਾ, ਹੁਣ ਕੀ ਕਰਾਂ ਵੀ ਤਾਂ ਮੈਂ ਕੰਗਣ ਤਾਂ ਹੁਣ ਗੰਗਾ ਮਈਆ ਤੋਂ ਲੈ ਕੇ ਆਇਆ ਸੀਗਾ, ਭਗਤ ਰਵਿਦਾਸ ਨੂੰ ਦਿੱਤਾ ਸੀ ਉਹਨੇ ਤਾਂ, ਵੀ ਹੁਣ ਕੀ ਕਰੂੰਗਾ। ਚਲਿਆ ਗਿਆ ਘਰੇ, ਘਰ ਵਾਲੀ ਨੂੰ ਦੱਸਿਆ ਜਾ ਕੇ ਵੀ ਰਾਜਾ ਤਾਂ ਐਂ ਕਹਿੰਦਾ ਗਾ। ਉਹ ਕਹਿੰਦੀ, ਹੁਣ ਕੀ ਕਰੀਏ ਫਿਰ? ਉਹ ਕਹਿੰਦਾ, ਚੱਲ ਦੇਖਦਾ ਗਾ ਜਾ ਕੇ ਕੀ ਕਹਿੰਦਾ ਗਾ ਰਾਜਾ। ਰਾਜੇ ਕੋਲੇ ਜਾ ਕੇ ਫੇਰ ਕਿਹਾ, ਕਹਿੰਦਾ, ਪੰਡਤ ਜੀ, ਵੀ ਇਹ ਕੰਗਣ ਤਾਂ ਵੀ ਮੈਂ ਹੋਰ ਨਹੀਂ ਬਣਵਾ ਸਕਦਾ। ਫਿਰ ਉਹਨੇ ਸਾਰੀ ਗੱਲ ਦੱਸਤੀ ਵੀ ਐਂ ਕਰਕੇ ਵੀ ਮੈਂ ਤਾਂ ਲੰਘਿਆ ਜਾ ਰਿਹਾ ਸੀਗਾ ਕਾਸੀ ਵਿੱਚ, ਇੱਕ ਭਗਤ, ਇੱਕ ਰਵਿਦਾਸ ਹੈਗਾ, ਜੁੱਤੀਆਂ ਗੰਢਦਾ ਹੈਗਾ, ਉਹਦੇ ਕੋਲੋਂ ਮੈਂ ਦਮੜੀ ਲੈ ਕੇ ਗਿਆ ਸੀ, ਉਹਨੇ ਮੈਨੂੰ ਦਮੜੀ ਦਿੱਤੀ ਸੀਗੀ। ਉਹਨੇ ਕਿਹਾ ਸੀਗਾ ਵੀ ਗੰਗਾ ਮਈਆ ਨੂੰ ਚੜ੍ਹਾ ਦੀਂ ਜਾ ਕੇ, ਜੇ ਮੇਰੀ ਭੇਟਾ ਸਵੀਕਾਰ ਕਰੂਗੀ ਤਾਂ ਹੀ ਦਈਂ, ਨਹੀਂ ਨਾ ਦਈਂ, ਇਹ ਵੀ ਮੇਰੀ ਹੱਕ ਦੀ ਕਮਾਈ ਆ, ਮਿਹਨਤ ਦੀ ਕਮਾਈ ਹੈਗੀ। ਤਾਂ ਕਹਿੰਦਾ ਗੰਗਾ ਮਈਆ ਨੇ ਉਹ ਵੀ ਹੱਥ ਕੱਢ ਕੇ ਦਮੜੀ ਲੈਤੀ ਸੀਗੀ ਅਤੇ ਵੀ ਬਦਲੇ 'ਚ ਇਹਨੂੰ ਵੀ ਕੰਗਣ ਦਿੱਤਾ ਸੀਗਾ। ਰਾਜਾ ਕਹਿੰਦਾ, ਤੂੰ ਤਾਂ ਐਵੇਂ ਮਾਰੀ ਜਾਂਦਾ ਗਾ, ਹੁਣ ਤੂੰ ਵੀ ਰਵਿਦਾਸ ਨੂੰ ਫਸਾਉਣ ਨੂੰ ਫਿਰਦਾ ਗਾ, ਵੀ ਇਹ ਤਾਂ ਨਹੀਂ ਹੋ ਸਕਦਾ। ਉਹ ਕਹਿੰਦਾ, ਨਹੀਂ ਜੀ, ਵੀ ਗੱਲ ਤਾਂ ਐਂ ਆਂਗੀ। ਉਹ ਕਹਿੰਦਾ, ਚੱਲ ਫਿਰ ਉੱਥੇ ਚੱਲਦੇ ਆਂਗੇ ਆਪਾਂ ਰਵਿਦਾਸ ਕੋਲੇ, ਜਿਹੜਾ ਜੁੱਤੀਆਂ ਗੰਢਦਾ ਹੈਗਾ, ਉਹਦੇ ਕੋਲ ਚੱਲਦੇ ਹਾਂ। ਚਲੇ ਗਏ, ਨਾਲ ਪੰਡਤ ਚਲਿਆ ਗਿਆ। ਪੰਡਤ ਵੀ ਡਰਦਾ ਸੀਗਾ। ਰਾਜਾ ਕਹਿੰਦਾ, ਜੇ ਨਾ ਮਿਲਿਆ ਮੈਨੂੰ ਕੰਗਣ ਤਾਂ ਸਣੇ ਪਰਿਵਾਰ ਤੈਨੂੰ ਸਾਰਿਆਂ ਨੂੰ ਮਰਵਾ ਦੂੰਗਾ, ਸਖਤ ਸਜ਼ਾਵਾਂ ਦੇਊਂਗਾ। ਰਾਜੇ ਨੇ ਕਿਹਾ, ਚੱਲ ਬਈ ਫਿਰ ਹੁਣ ਭਗਤ ਰਵਿਦਾਸ ਕੋਲੇ ਚੱਲਦੇ ਆਂਗੇ ਉਹਦੇ ਘਰੇ। ਘਰੇ ਚਲੇ ਗਏ ਭਗਤ ਰਵਿਦਾਸ ਦੇ। ਰਵਿਦਾਸ ਜੀ ਨੂੰ ਸਾਰੀ ਗੱਲ ਦੱਸੀ ਮਹਾਰਾਜ ਨੇ ਵੀ ਐਂ ਐਂ ਕਰਕੇ ਭਾਈ ਪੰਡਤ ਐਂ ਕਹਿੰਦਾ ਗਾ। ਤਾਂ ਭਗਤ ਰਵਿਦਾਸ ਜੀ ਕਹਿੰਦੇ, ਅੱਛਾ, ਵੀ ਉਹਨਾਂ ਨੂੰ ਵੀ ਨਹੀਂ ਸੀ ਪਤਾ, ਕਿਉਂਕਿ ਪੰਡਤ ਤਾਂ ਗਿਆ ਹੀ ਨਹੀਂ ਸੀ ਉਹਦੇ ਕੋਲੇ, ਉਹ ਤਾਂ ਸਿੱਧਾ ਕੰਗਣ ਫੜਾਉਣ ਰਾਜੇ ਕੋਲੇ ਚਲਿਆ ਗਿਆ ਸੀਗਾ। ਤਾਂ ਭਗਤ ਰਵਿਦਾਸ ਜੀ ਨੇ ਕਿਹਾ ਕਿ ਅੱਛਾ, ਵੀ ਮੇਰੀ ਜਿਹੜੀ ਭੇਂਟ ਸੀਗੀ, ਵੀ ਦਮੜੀ ਮੈਂ ਦਿੱਤੀ ਸੀਗੀ, ਵੀ ਉਹ ਜਿਹੜੀ ਗੰਗਾ ਮਈਆ ਨੇ ਸਵੀਕਾਰ ਕਰ ਲਈ ਅਤੇ ਵੀ ਬਦਲੇ 'ਚ ਕੰਗਣ ਦਿੱਤਾ ਸੀਗਾ। ਤਾਂ ਪੰਡਤ ਨੇ ਕਿਹਾ, ਹਾਂ, ਵੀ ਮੇਰੇ ਤਾਂ ਮਨ 'ਚ ਬੇਈਮਾਨੀ ਆ ਗਈ ਸੀਗੀ, ਵੀ ਐਂ ਕਰਕੇ ਵੀ ਮੈਂ ਰਾਜੇ ਕੋਲੇ ਚਲਿਆ ਗਿਆ ਸੀ ਵੀ ਮੈਨੂੰ ਇਨਾਮ ਮਿਲ ਜੂਗਾ, ਤਾਂ ਕਰਕੇ ਵੀ ਜਿਹੜਾ ਤੈਨੂੰ ਕੰਗਣ ਦਿੱਤਾ ਸੀਗਾ ਵੀ ਮਈਆ ਨੇ, ਵੀ ਮਾਤਾ ਨੇ, ਗੰਗਾ ਨੇ, ਵੀ ਉਹ ਮੈਂ ਰੱਖ ਲਿਆ ਸੀਗਾ ਐਂ ਕਰਕੇ, ਫਿਰ ਮੈਂ ਰਾਜੇ ਨੂੰ ਦੇ ਦਿੱਤਾ ਸੀਗਾ ਵੀ ਮੈਨੂੰ ਬਾਹਲਾ ਇਨਾਮ ਮਿਲੂਗਾ। ਤਾਂ ਭਗਤ ਰਵਿਦਾਸ ਨੇ ਕਿਹਾ ਕਿ ਠੀਕ ਹੈਗਾ। ਉਹ ਕਹਿੰਦੇ ਵੀ ਹੁਣ ਫਿਰ ਕੀ ਕੀਤਾ ਜਾਵੇ? ਉਹ ਕਹਿੰਦੇ ਵੀ ਐਂ ਕਰਕੇ ਵੀ ਰਾਣੀ ਨੂੰ ਦੂਜਾ ਕੰਗਣ ਵੀ ਚਾਹੀਦਾ ਗਾ ਨਾਲ ਦਾ, ਵੀ ਹੁਣ ਵੀ ਤੁਸੀਂ ਇਹਦਾ ਹੱਲ ਕਰੋ ਕੋਈ। ਤਾਂ ਭਗਤ ਰਵਿਦਾਸ ਜੀ ਨੇ ਕਿਹਾ ਕਿ ਚਲੋ ਵੀ ਦੁਕਾਨ 'ਤੇ ਚੱਲਦੇ ਆਂਗੇ।
ਉਹਨਾਂ ਨੇ ਕਿਹਾ, ਪੰਡਤ ਕਹਿੰਦਾ ਵੀ ਹੁਣ ਤਾਂ ਫਿਰ ਆਪਾਂ ਨੂੰ ਗੰਗਾ 'ਤੇ ਜਾਣਾ ਪਊਗਾ ਦੁਬਾਰੇ ਉੱਥੇ ਇੰਨੀ ਦੂਰ, ਵੀ ਫੇਰ ਹੀ ਆਪਾਂ ਨੂੰ ਫਿਰ ਉਹ ਕੰਗਣ ਮਿਲੂਗਾ, ਵੀ ਗੰਗਾ ਆਪਾਂ ਨੂੰ ਉਹ ਦੇਊਗੀ। ਤਾਂ ਭਗਤ ਰਵਿਦਾਸ ਜੀ ਨੇ ਕਿਹਾ ਕਿ ਨਹੀਂ, ਵੀ ਉੱਥੇ ਜਾਣ ਦੀ ਕੋਈ ਲੋੜ ਨਹੀਂ ਗੀ, ਵੀ ਜੇ ਮੈਂ ਸੱਚਾ ਗਾ, ਵੀ ਮੈਂ ਭਗਤੀ ਕੀਤੀ ਹੈਗੀ, ਵੀ ਪਰਮਾਤਮਾ ਦੇ ਕਹਿ ਦਿੰਦੇ ਨੇਗੇ ਹੈ ਨਾ, ਵੀ ਪਰਮਾਤਮਾ ਤਾਂ ਭਗਤਾਂ ਦੇ ਵੱਸ 'ਚ ਹੀ ਹੁੰਦਾ ਗਾ। ਜਿਹੜੇ ਸੱਚੇ ਭਗਤ ਹੁੰਦੇ ਨੇਗੇ, ਜਿਹੜਾ ਅਸਲੀ ਭਗਤ ਹੁੰਦੇ ਨੇਗੇ, ਤਾਂ ਪਰਮਾਤਮਾ ਉਹਨਾਂ ਦੀ ਸੁਣਦਾ ਗਾ ਅਤੇ ਉਹਨਾਂ ਦੇ ਜਿਹੜੀ ਵੀ ਕੋਈ ਬਿਪਤਾ ਪੈਂਦੀ ਹੈਗੀ, ਉਹ ਉਹਨਾਂ ਭਗਤਾਂ ਨੂੰ ਕੱਢਦਾ ਗਾ ਬਿਪਤਾ 'ਚੋਂ। ਇਸੇ ਤਰ੍ਹਾਂ ਹੀ ਜਦੋਂ ਭਗਤ ਰਵਿਦਾਸ ਜੀ ਨੇ ਕਿਹਾ ਕਿ ਗੰਗਾ 'ਤੇ ਜਾਣ ਦੀ ਕੋਈ ਲੋੜ ਨਹੀਂ ਗੀ, ਵੀ ਤੁਸੀਂ ਮੇਰੀ ਦੁਕਾਨ 'ਤੇ ਹੀ ਚੱਲੋ, ਜਿਹੜੀ ਵੀ ਕਹਿੰਦੇ ਹੁੰਦੇ ਨੇ ਕਠੌਤੀ, ਜਿੱਥੇ ਜਿਹ 'ਚ ਉਹ ਆਪਦਾ ਚਮੜਾ ਰੰਗਦੇ ਸੀਗੇ ਜਾਂ ਚਮੜਾ ਭਿਉਂਦੇ ਸੀਗੇ, ਵੀ ਉਹਦੇ 'ਚ ਹੀ ਮੈਂ ਕਹਿੰਦਾ ਗੰਗਾ ਪ੍ਰਗਟ ਕਰ ਦੂੰਗਾ। ਦੁਕਾਨ 'ਤੇ ਚਲੇ ਗਏ, ਬਠਲੀ ਵੀ ਕਹਿੰਦੇ ਨੇਗੇ, ਹਿੰਦੀ 'ਚ ਕਠੌਤੀ ਕਹਿ ਦਿੰਦੇ ਨੇਗੇ, ਹੈ ਨਾ। ਤਾਂ ਜਦੋਂ ਦੁਕਾਨ 'ਤੇ ਚਲੇ ਗਏ, ਹੋਰ ਵੀ ਨਾਲ ਤਮਾਸ਼ਬੀਨ, ਤਮਾਸ਼ਾ ਦੇਖਣ ਵਾਲੇ ਵੀ ਦੇਖਦੇ ਆਂਗੇ ਵੀ ਕੀ ਗੱਲ ਹੁੰਦੀ ਹੈਗੀ, ਭਗਤ ਰਵਿਦਾਸ ਜੀ ਵੀ ਕੀ ਉਹ ਕਰਦੇ ਨੇਗੇ, ਹੈ ਨਾ, ਵੀ ਸੱਚੀ ਹੈਗੀ ਗੱਲ ਇਹ, ਵੀ ਦੇਖਾਂਗੇ ਵੀ ਗੰਗਾ ਪ੍ਰਗਟ ਹੋ ਜਾਊਗੀ ਵੀ ਉਹਨਾਂ ਦੀ ਬਠਲੀ 'ਚ। ਅਤੇ ਸਾਰੇ ਚਲੇ ਗਏ। ਨਾਲ ਹੋਰ ਜਿਹੜੇ ਰਾਜੇ ਦੇ ਸਰਕਾਰੀ ਦਰਬਾਰੀ ਸੀਗੇ, ਰਾਣੀ ਸੀ, ਪੰਡਤ ਸੀ, ਉਹਦਾ ਪਰਿਵਾਰ ਸੀ, ਬਹੁਤ ਸਾਰੇ ਲੋਕ ਇਕੱਠੇ ਹੋ ਗਏ। ਜਦੋਂ ਉੱਥੇ ਬਹਿ ਗਏ ਜਾ ਕੇ, ਭਗਤ ਰਵਿਦਾਸ ਨੇ ਪਰਮਾਤਮਾ ਦਾ ਨਾਂ ਲਿਆ ਕਿ ਤੂੰ ਹਮੇਸ਼ਾ ਪਰਮਾਤਮਾ ਨੂੰ ਕਿਹਾ ਵੀ ਤੂੰ ਭਗਤਾਂ ਦੀ ਲਾਜ ਰੱਖਦਾ ਆਇਆ ਗਾ, ਵੀ ਮੇਰੀ ਵੀ ਲਾਜ ਰੱਖੀਂ ਹੁਣ। ਤਾਂ ਪਰਮਾਤਮਾ ਦਾ ਨਾਮ ਲੈ ਕੇ ਅਤੇ ਆਪਦੀ ਜਿਹੜੀ ਹੈਗੀ ਸੀਗੀ ਉਹ ਬਠਲੀ, ਉਹਨੂੰ ਮੂਹਰੇ ਰੱਖਿਆ। ਤਾਂ ਗੰਗਾ ਮਈਆ ਨੂੰ ਵੀ ਕਿਹਾ ਵੀ ਤੂੰ ਵੀ ਜੇ ਮੈਨੂੰ ਪਹਿਲਾਂ ਕੰਗਣ ਦਿੱਤਾ ਗਾ, ਤਾਂ ਹੁਣ ਤੂੰ ਪ੍ਰਗਟ ਹੋ ਅਤੇ ਦੂਜਾ ਕੰਗਣ ਵੀ ਮੈਨੂੰ ਹੁਣ ਤੂੰ ਵੀ ਮੈਨੂੰ ਚਾਹੀਦਾ ਗਾ। ਤਾਂ ਕੀ ਹੋਇਆ ਫਿਰ? ਗੰਗਾ ਮਈਆ ਪ੍ਰਗਟ ਹੋ ਗਈ ਉੱਥੇ। ਸਾਰੇ ਦੇਖਣ ਲੱਗ ਗਏ ਲੋਕ, ਹੈਰਾਨ ਹੋ ਗਏ ਅਤੇ ਭਗਤ ਰਵਿਦਾਸ ਜੀ ਵੀ ਬਹੁਤ ਖੁਸ਼ ਹੋਏ ਅਤੇ ਪਰਮਾਤਮਾ ਦਾ ਸ਼ੁਕਰ ਕੀਤਾ ਉਹਨਾਂ ਨੇ। ਤਾਂ ਉਹਦੇ ਵਿੱਚੋਂ ਬਹੁਤ ਸਾਰੇ ਜਿਹੜੀ ਗੰਗਾ ਪ੍ਰਗਟ ਹੋਈ ਸੀ ਤਾਂ ਉੱਥੇ ਬਹੁਤ ਸਾਰੇ ਕੰਗਣ ਸੀਗੇ। ਉਹਨਾਂ ਨੇ ਕਿਹਾ ਭਗਤ ਰਵਿਦਾਸ ਜੀ ਨੇ ਵੀ ਦੇਖ ਲਓ ਵੀ ਆਪਦਾ ਜਿਹੜਾ ਕੰਗਣ ਤੁਹਾਨੂੰ ਦਿੱਤਾ ਸੀਗਾ, ਉਹਦੇ ਨਾਲ ਦਾ ਕੰਗਣ ਤੁਸੀਂ ਲੱਭ ਲਓ ਇੱਕ। ਤਾਂ ਉਹਨਾਂ ਨੇ ਜਦੋਂ ਦੇਖਿਆ ਨਾਲ ਦਾ ਕੰਗਣ, ਤਾਂ ਉਹ ਕੱਢ ਲਿਆ। ਇਹ ਦੇਖ ਕੇ ਸਾਰੇ ਹੈਰਾਨ ਰਹਿ ਗਏ ਅਤੇ ਜਿਹੜਾ ਰਾਜਾ ਸੀਗਾ ਉਹ ਭਗਤ ਰਵਿਦਾਸ ਜੀ ਦੇ ਪੈਰਾਂ 'ਚ ਡਿੱਗ ਗਿਆ। ਪੰਡਤ ਵੀ ਜਿਹੜਾ ਸ਼ੂਦਰ ਸ਼ੂਦਰ ਕਹਿੰਦਾ ਸੀਗਾ ਭਗਤ ਰਵਿਦਾਸ ਜੀ ਨੂੰ, ਉਹ ਵੀ ਮਾਫੀਆਂ ਮੰਗਣ ਲੱਗਿਆ, ਉਹ ਵੀ ਪੈਰਾਂ 'ਚ ਡਿੱਗ ਗਿਆ ਅਤੇ ਨਾਲੇ ਕਹਿੰਦਾ ਵੀ ਮੇਰੀ ਰਾਜੇ ਤੋਂ ਤੂੰ ਜਾਨ ਬਚਾਈ ਹੈਗੀ। ਭਗਤ ਰਵਿਦਾਸ ਜੀ ਨੂੰ ਕਹਿੰਦਾ ਵੀ ਤੇਰਾ ਲੱਖ ਲੱਖ ਸ਼ੁਕਰ ਹੈਗਾ। ਅਤੇ ਰਾਜੇ ਨੇ ਤਾਂ ਭਗਤ ਰਵਿਦਾਸ ਨੂੰ ਦੇਣਾ ਵੀ ਕੀ ਸੀਗਾ, ਕਿਉਂਕਿ ਜਿਹੜੇ ਭਗਤ ਹੁੰਦੇ ਨੇ ਉਹਨਾਂ ਦਾ ਤਾਂ ਸਾਰਾ ਕੁਛ ਵੱਸ 'ਚ ਹੀ ਹੁੰਦਾ, ਸਾਰਾ ਕੁਛ ਉਹਨਾਂ ਤੋਂ ਆਪਾਂ ਜਿਵੇਂ ਹੁਣ ਉਹਨੇ ਕੰਗਣ ਇੰਨਾ ਕੀਮਤੀ ਗੰਗਾ ਮਈਆ ਤੋਂ ਕਢਵਾਇਆ, ਤਾਂ ਰਾਜਾ ਉਹਨੂੰ ਕੀ ਦੇ ਸਕਦਾ ਸੀਗਾ, ਹੈ ਨਾ। ਇਸ ਤਰ੍ਹਾਂ ਸਾਰੇ ਭਗਤ ਰਵਿਦਾਸ ਦੀ ਜੈ ਜੈਕਾਰ ਕਰਨ ਲੱਗ ਗਏ। ਜੇ ਕੁਛ ਚੰਗਾ ਸੁਣਨਾ ਚਾਹੁੰਦੇ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰੋ। ਆਪਣੇ ਬੱਚਿਆਂ ਨੂੰ ਵੀ ਚੰਗਾ ਸੁਣਨ ਲਈ ਕਹੋ, ਚੰਗਾ ਉਹਨਾਂ ਨੂੰ ਸਾਹਿਤ ਪੜ੍ਹਾਓ, ਚੰਗੀਆਂ ਕਿਤਾਬਾਂ ਪੜ੍ਹਾਓ ਅਤੇ ਚੰਗੀਆਂ ਹੀ, ਜੇ ਉਹ ਮੋਬਾਇਲ 'ਤੇ ਵੀ ਕੁਛ ਦੇਖਦੇ ਨੇ ਤਾਂ ਉਹਨਾਂ ਨੂੰ ਚੰਗਾ ਹੀ ਦੇਖਣ ਲਈ ਕਹੋ। ਧੰਨਵਾਦ।